ਭਾਰਤੀ ਜਲ ਸੈਨਾ ਨੇ ਸੋਮਵਾਰ ਨੂੰ ਸੋਮਾਲੀਆ ਦੇ ਪੂਰਬੀ ਤੱਟ ਦੇ ਉੱਤੇ ਅਰਬ ਸਾਗਰ ਦੇ ਵਿੱਚ ਉੱਨੀ ਪਾਕਿਸਤਾਨੀ ਮਲਾਹਾਂ ਦੀ ਜਾਨ ਬਚਾਈ। ਈਰਾਨ ਦੇ ਝੰਡੇ ਵਾਲੇ ਜਹਾਜ਼ ਨੂੰ ਗਿਆਰਾਂ ਸਮੁੰਦਰੀ ਲੁਟੇਰਿਆਂ ਨੇ ਅਗਵਾ ਕਰ ਲਿਆ ਸੀ। ਇਸ ਤੋਂ ਬਾਅਦ ਜਲ ਸੈਨਾ ਨੇ ਆਪਣੇ ਜੰਗੀ ਬੇੜੇ I N S Sumitra ਨੂੰ ਜਹਾਜ਼ ਨੂੰ ਜੋ ਹੈ ਬਚਾਉਣ ਦੇ ਲਈ ਭੇਜਿਆ। ਜਲ ਸੈਨਾ ਨੇ ਬਚਾਏ ਗਏ ਜਹਾਜ਼ ਦਾ ਨਾਮ ਐਫ ਵੀ ਅਲ ਨਈਮੀ ਰੱਖਿਆ ਹੈ। ਤਾਂ ਪਿਛਲੇ ਛੱਤੀ ਘੰਟਿਆਂ ਦੇ ਵਿੱਚ ਇਹ ਦੂਜਾ ਮਾਮਲਾ ਹੈ ਜਦੋਂ ਭਾਰਤੀ ਜਲ ਸੈਨਾ ਨੇ ਸਮੁੰਦਰੀ ਲੁਟੇਰਿਆਂ ਦੇ ਖਿਲਾਫ ਮੁਹਿੰਮ ਚਲਾਉਣ ਦੇ ਲਈ ਆਪਣੇ ਜੰਗੀ ਬੇੜੇ ਨੂੰ ਭੇਜਿਆ। ਐਤਵਾਰ ਰਾਤ ਨੂੰ ਵੀ ਭਾਰਤ ਨੇ ਈਰਾਨ ਦੇ ਮੱਛੀ ਫੜਨ ਵਾਲੇ ਜਹਾਜ਼ ਐਫ ਵੀ ਇਮਾਨ ਨੂੰ ਬਚਾਇਆ ਸੀ ਤੇ ਬਹੁਤ ਹੀ ਜੋ ਹੈ ਉਮਦਾ ਗੱਲ ਹੈਗੀ ਹੈ ਭਾਰਤੀ ਸੈਨਾ ਦੇ ਲਈ ਇੱਕੀ ship rescue ਕੀਤਾ ਗਿਆ। ਇਸ ਤੇ ਵੀ ਸਮੁੰਦਰੀ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਸੀ। ਜਹਾਜ਼ ਦੇ ਵਿੱਚ ਸਤਾਰਾਂ ਈਰਾਨੀ ਅਮਲੇ ਦੇ ਮੈਂਬਰ ਸਵਾਰ ਸਨ। ਦੋਵੇਂ ਆਪਰੇਸ਼ਨ ਕੋਚੀ ਦੇ ਪੱਛਮ ਦੇ ਵਿੱਚ ਸਾਢੇ ਅੱਠ ਸੌ ਸਮੁੰਦਰੀ ਮੀਲ ਯਾਨੀ ਪੰਦਰਾਂ ਸੌ ਚੁਹੱਤਰ ਕਿਲੋਮੀਟਰ ਦੂਰ ਕੀਤੇ ਗਏ ਸਨ। ਅਰਬ ਸਾਗਰ ਦੇ ਵਿੱਚ ਸਮੁੰਦਰੀ ਲੁਟੇਰਿਆਂ ਦੇ ਹਮਲੇ ਦਾ ਇਹ ਛੇਵਾਂ ਮਾਮਲਾ। ਇਸ ਘਟਨਾ ਤੋਂ ਠੀਕ ਪੰਦਰਾਂ ਦਿਨ ਪਹਿਲਾਂ ਭਾਰਤੀ ਜਲ ਸੈਨਾ ਦੇ ਜੰਗੀ ਬੇੜੇ I N S Sumitra ਨੇ ਈਰਾਨੀ ਜਹਾਜ਼ ਨੂੰ ਸਮੁੰਦਰੀ ਲੁਟੇਰਿਆਂ ਤੋਂ ਬਚਾਇਆ ਸੀ। ਸੋਮਵਾਰ ਨੂੰ ਈਰਾਨ ਦੇ ਝੰਡੇ ਵਾਲੇ ਜਹਾਜ਼ ਅਲ ਨਈਮੀ ਤੇ ਸਮੁੰਦਰੀ ਡਾਕੂਆਂ ਨੇ ਯਾਨੀ ਕਿ ਸਮੁੰਦਰੀ ਲੁਟੇਰਿਆਂ ਨੇ ਹਮਲਾ ਕੀਤਾ ਅਤੇ ਜਹਾਜ਼ ਦੇ ਉੱਤੇ ਸਵਾਰ ਸਾਰੇ ਉੱਨੀ ਲੋਕਾਂ ਨੂੰ ਬੰਧਕ ਬਣਾ ਲਿਆ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਅਰਬ ਸਾਗਰ ਦੇ ਵਿੱਚ ਹਾਈਜੈਕ ਦਾ ਇਹ ਚੌਥਾ ਮਾਮਲਾ। ਭਾਰਤੀ ਜਲ ਸੈਨਾ ਨੇ ਸੋਮਵਾਰ ਨੂੰ ਸੋਮਾਲੀਆ ਦੇ ਪੂਰਬੀ ਤੱਟ ਦੇ ਉੱਤੇ ਅਰਬ ਸਾਗਰ ਦੇ ਵਿੱਚ ਉੱਨੀ ਪਾਕਿਸਤਾਨੀ ਮਲਾਹਾਂ ਦੀ ਜਾਨ ਬਚਾਈ। ਈਰਾਨ ਦੇ ਝੰਡੇ ਵਾਲੇ ਜਹਾਜ਼ ਨੂੰ ਗਿਆਰਾਂ ਸਮੁੰਦਰੀ ਲੁਟੇਰਿਆਂ ਨੇ ਅਗਵਾ ਕਰ ਲਿਆ ਸੀ। ਇਸ ਤੋਂ ਬਾਅਦ ਜਲ ਸੈਨਾ ਨੇ ਆਪਣੇ ਜੰਗੀ ਬੇੜੇ I N S Sumitra ਨੂੰ ਜਹਾਜ਼ ਨੂੰ ਜੋ ਹੈ ਬਚਾਉਣ ਦੇ ਲਈ ਭੇਜਿਆ। ਜਲ ਸੈਨਾ ਨੇ ਬਚਾਏ ਗਏ ਜਹਾਜ਼ ਦਾ ਨਾਮ ਐਫ ਵੀ ਅਲ ਨਈਮੀ ਰੱਖਿਆ ਹੈ। ਤਾਂ ਪਿਛਲੇ ਛੱਤੀ ਘੰਟਿਆਂ ਦੇ ਵਿੱਚ ਇਹ ਦੂਜਾ ਮਾਮਲਾ ਹੈ ਜਦੋਂ ਭਾਰਤੀ ਜਲ ਸੈਨਾ ਨੇ ਸਮੁੰਦਰੀ ਲੁਟੇਰਿਆਂ ਦੇ ਖਿਲਾਫ ਮੁਹਿੰਮ ਚਲਾਉਣ ਦੇ ਲਈ ਆਪਣੇ ਜੰਗੀ ਬੇੜੇ ਨੂੰ ਭੇਜਿਆ। ਐਤਵਾਰ ਰਾਤ ਨੂੰ ਵੀ ਭਾਰਤ ਨੇ ਈਰਾਨ ਦੇ ਮੱਛੀ ਫੜਨ ਵਾਲੇ ਜਹਾਜ਼ ਐਫ ਵੀ ਇਮਾਨ ਨੂੰ ਬਚਾਇਆ ਸੀ ਤੇ ਬਹੁਤ ਹੀ ਜੋ ਹੈ ਉਮਦਾ ਗੱਲ ਹੈਗੀ ਹੈ ਭਾਰਤੀ ਸੈਨਾ ਦੇ ਲਈ ਇੱਕੀ ship rescue ਕੀਤਾ ਗਿਆ। ਇਸ ਤੇ ਵੀ ਸਮੁੰਦਰੀ ਲੁਟੇਰਿਆਂ ਨੇ ਕਬਜ਼ਾ ਕਰ ਲਿਆ ਸੀ। ਜਹਾਜ਼ ਦੇ ਵਿੱਚ ਸਤਾਰਾਂ ਈਰਾਨੀ ਅਮਲੇ ਦੇ ਮੈਂਬਰ ਸਵਾਰ ਸਨ। ਦੋਵੇਂ ਆਪਰੇਸ਼ਨ ਕੋਚੀ ਦੇ ਪੱਛਮ ਦੇ ਵਿੱਚ ਸਾਢੇ ਅੱਠ ਸੌ ਸਮੁੰਦਰੀ ਮੀਲ ਯਾਨੀ ਪੰਦਰਾਂ ਸੌ ਚੁਹੱਤਰ ਕਿਲੋਮੀਟਰ ਦੂਰ ਕੀਤੇ ਗਏ ਸਨ। ਅਰਬ ਸਾਗਰ ਦੇ ਵਿੱਚ ਸਮੁੰਦਰੀ ਲੁਟੇਰਿਆਂ ਦੇ ਹਮਲੇ ਦਾ ਇਹ ਛੇਵਾਂ ਮਾਮਲਾ। ਇਸ ਘਟਨਾ ਤੋਂ ਠੀਕ ਪੰਦਰਾਂ ਦਿਨ ਪਹਿਲਾਂ ਭਾਰਤੀ ਜਲ ਸੈਨਾ ਦੇ ਜੰਗੀ ਬੇੜੇ I N S Sumitra ਨੇ ਈਰਾਨੀ ਜਹਾਜ਼ ਨੂੰ ਸਮੁੰਦਰੀ ਲੁਟੇਰਿਆਂ ਤੋਂ ਬਚਾਇਆ ਸੀ। ਸੋਮਵਾਰ ਨੂੰ ਈਰਾਨ ਦੇ ਝੰਡੇ ਵਾਲੇ ਜਹਾਜ਼ ਅਲ ਨਈਮੀ ਤੇ ਸਮੁੰਦਰੀ ਡਾਕੂਆਂ ਨੇ ਯਾਨੀ ਕਿ ਸਮੁੰਦਰੀ ਲੁਟੇਰਿਆਂ ਨੇ ਹਮਲਾ ਕੀਤਾ ਅਤੇ ਜਹਾਜ਼ ਦੇ ਉੱਤੇ ਸਵਾਰ ਸਾਰੇ ਉੱਨੀ ਲੋਕਾਂ ਨੂੰ ਬੰਧਕ ਬਣਾ ਲਿਆ। ਪਿਛਲੇ ਤਿੰਨ ਮਹੀਨਿਆਂ ਦੇ ਵਿੱਚ ਅਰਬ ਸਾਗਰ ਦੇ ਵਿੱਚ ਹਾਈਜੈਕ ਦਾ ਇਹ ਚੌਥਾ ਮਾਮਲਾ।